ਇੱਥੇ ਦੌਲਤ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਸਰਦਾਰ ਬਣਦਾ।
ਬੰਦਾ ਹੋਰ ਚਾਹੁੰਦਾ, ਹੋ ਕੁਝ ਹੋਰ ਜਾਂਦਾ। ਅੱਗੇ ਕੁਦਰਤ ਦੇ ਜ਼ੋਰ ਨਾ ਚੱਲਦਾ ਜੇ। ਵਿੱਚ ਹੁਕਮ ਦੇ ਅੱਗ ਤੇ ਪੌਣ ਪਾਣੀ, ਬਿਨਾਂ ਹੁਕਮ ਦੇ ਪੱਤਾ ਨਾ ਹੱਲਦਾ ਜੇ। ਇੱਥੇ ਦੌਲਤ ਜਗੀਰਾਂ ਦੀ ਲੋੜ ਕੋਈ ਨਾ, ਉਹ ਬੰਦਾ ਹੋਰ ਚਾਹੁੰਦਾ, ਹੋ ਕੁਝ ਹੋਰ ਜਾਂਦਾ। ਅੱਗੇ ਕੁਦਰਤ ਦੇ ਜ਼ੋਰ ਨਾ ਚੱਲਦਾ ਜੇ। ਵਿੱਚ ਹੁਕਮ ਦੇ ਅੱਗ ਤੇ ਪੌਣ ਪਾਣੀ, ਬਿਨਾਂ ਹੁਕਮ ਦੇ ਪੱਤਾ ਨਾ ਹੱਲਦਾ ਜੇ।
ਸੋਢੀ ਬੰਸੀਆ ਸੱਚ ਦੇ ਸੂਰਜਾ ਵੇ, ਦਿਲਾਂ ਵਿੱਚ ਤੂੰ ਨੂਰ ਖਿਲਾਰ ਦਿੱਤਾ। ਤੇਰੇ ਤੇਜ ਦੀ ਇੱਕੋ ਹੀ ਕਿਰਨ ਅੱਗੇ ਲੱਖਾਂ ਸੂਰਜਾਂ ਹੌਸਲਾ ਹਾਰ ਦਿੱਤਾ।
ਉਹ ਤੇਰੀ ਕਲਗੀ ਦਾ ਬਿਜਲੀਆਂ ਭਰਨ ਪਾਣੀ, ਉਹਨਾਂ ਚਮਕਣਾ ਉੱਕਾ ਵਿਸਾਰ ਦਿੱਤਾ। ਤੇਰੇ ਚਮਕਦੇ ਅੱਖਾਂ ਦੇ ਤਾਰਿਆਂ ਤੋਂ ਕਈਆਂ ਚੰਨਾਂ ਨੇ ਵਾਰ ਪਰਵਾਰ ਦਿੱਤਾ।
ਸੋਢੀ ਬੰਸੀਆ ਸੱਚ ਦੇ ਸੂਰਜਾ ਵੇ, ਦਿਲਾਂ ਵਿੱਚ ਤੂੰ ਨੂਰ ਖਿਲਾਰ ਦਿੱਤਾ। ਤੇਰੇ ਤੇਜ ਦੀ ਇੱਕੋ ਹੀ ਕਿਰਨ ਅੱਗੇ ਲੱਖਾਂ ਸੂਰਜਾਂ ਹੌਸਲਾ ਹਾਰ ਦਿੱਤਾ।
ਉਹ ਤੇਰੀ ਕਲਗੀ ਦਾ ਬਿਜਲੀਆਂ ਭਰਨ ਪਾਣੀ, ਉਹਨਾਂ ਚਮਕਣਾ ਉੱਕਾ ਵਿਸਾਰ ਦਿੱਤਾ। ਤੇਰੇ ਚਮਕਦੇ ਅੱਖਾਂ ਦੇ ਤਾਰਿਆਂ ਤੋਂ ਕਈਆਂ ਚੰਨਾਂ ਨੇ ਵਾਰ ਪਰਵਾਰ ਦਿੱਤਾ।
ਉਹ ਤੇਰੇ ਦਿਲ ਨੇ ਸੱਤਾਂ ਸਮੁੰਦਰਾਂ ਨੂੰ ਵਾਂਗ ਸ਼ਾਹਾਂ ਦੇ ਦਿਲ ਹਦਾਰ ਦਿੱਤਾ। ਤੇਰੇ ਤੀਰ ਨੇ ਵੈਰੀ ਨੂੰ ਡੋਬ ਪਾਏ, ਤੇਰੀ ਤੇਗ ਨੇ ਲੋਥਾਂ ਨੂੰ ਤਾਰ ਦਿੱਤਾ।
ਉਹ ਜਿਨ੍ਹਾਂ ਨੇ ਹੋ ਕੇ ਆਪਣਾ ਆਪ ਡਿੱਠਾ, ਸ਼ੀਸ਼ੇ ਦਿਲ ਤੂੰ ਉਹਨਾਂ ਦੇ ਧੋ ਦਿੱਤੇ।
ਰੱਬ ਕਦੇ ਵੀ ਉਹਨਾਂ ਨੂੰ ਭੁੱਲਦਾ ਨਹੀਂ, ਯਾਦ ਵਿੱਚ ਤੂੰ ਜਿਹੜੇ ਪਰੋ ਦਿੱਤੇ।
ਦਿੱਤੀ ਸਦਾ ਲਈ ਉਮਰ ਤੂੰ ਉਹਨਾਂ ਨੂੰ ਵੀ, ਦਿੱਤੀ ਸਦਾ ਲਈ ਉਮਰ ਤੂੰ ਉਹਨਾਂ ਨੂੰ ਵੀ, ਜਿਹੜੇ ਮੌਤ ਦੇ ਮੂੰਹ ਵਿੱਚ ਢੋ ਦਿੱਤੇ। ਚੌਹਾਂ ਜੁਗਾਂ ਤੱਕ ਲੋੜਿਆਂ ਲੱਭਣੇ ਨਹੀਂ, ਜਿਹੜੇ ਲਾਲ ਚਮਕੌਰ ਨੂੰ ਧੋ ਦਿੱਤੇ।
ਉਹ ਦੋਹਾਂ ਲਾਲਾਂ ਦੀ, ਦੋਹਾਂ ਨਿੱਕਿਆਂ ਲਾਲਾਂ ਦੀ ਜਿੰਦ ਉੱਤੇ ਵੱਡਾ ਸਿਦਕ ਦਾ ਬੁਰਜ ਉਸਾਰ ਦਿੱਤਾ। ਚਾਰੇ ਦੇ ਕੇ ਤੂੰ ਹੀ ਆਖਿਆ ਸੀ, ਸੱਚੇ ਪਾਤਸ਼ਾਹ ਮਾਮਲਾ ਤਾਰ ਦਿੱਤਾ।
ਉਹ ਭੱਠੀ ਪਰਖ ਦੀ ਪੱਕ ਕੇ ਬਣੇ ਪਿਆਰੇ, ਸੱਚੇ ਸਿਦਕ ਵਿੱਚ ਜਿਨ੍ਹਾਂ ਨੂੰ ਢਾਲਿਆ ਤੂੰ, ਉਸ ਬਾਗ ਦੇ ਕੰਡੇ ਵੀ ਫੁੱਲ ਬਣ ਗਏ, ਜਿਹਨੂੰ ਰਤ ਪਾ ਸਿੰਜਿਆ ਪਾਲਿਆ ਤੂੰ।
ਉਹ ਜਿਨ੍ਹਾਂ ਨੇ ਹੋ ਕੇ ਆਪਣਾ ਆਪ ਡਿੱਠਾ, ਸ਼ੀਸ਼ੇ ਦਿਲ ਤੂੰ ਉਹਨਾਂ ਦੇ ਧੋ ਦਿੱਤੇ। ਰੱਬ ਕਦੇ ਵੀ ਉਹਨਾਂ ਨੂੰ ਭੁੱਲਦਾ ਨਹੀਂ, ਯਾਦ ਵਿੱਚ ਤੂੰ ਜਿਹੜੇ ਪਰੋ ਦਿੱਤੇ।
ਤੇਰੀ ਕੀੜੀ ਨੇ ਮਾਰਿਆ ਹਾਥੀਆਂ ਨੂੰ, ਤੇਰੀ ਕੀੜੀ ਨੇ ਮਾਰਿਆ ਹਾਥੀਆਂ ਨੂੰ, ਤੇਰੀ ਚਿੜੀ ਨੇ ਬਾਜਾਂ ਨੂੰ ਮਾਰ ਦਿੱਤਾ, ਤੇਰੀ ਤੇਗ ਦੀ ਬੇੜੀ ਨੇ ਜ਼ਾਲਮਾਂ ਦਾ ਪੂਰ ਮੌਤ ਦੇ ਘਾਟ ਉਤਾਰ ਦਿੱਤਾ।
ਉਹ ਜੇ ਤੂੰ ਮਿੱਟੀ ਨੂੰ ਵੇਖਿਆ ਅੱਖ ਭਰ ਕੇ, ਜੇ ਤੂੰ ਮਿੱਟੀ ਨੂੰ ਵੇਖਿਆ ਅੱਖ ਭਰ ਕੇ, ਉਹ ਵੀ ਸੋਹਣਿਓਂ ਵੱਧ ਚਮਕਾ ਦਿੱਤੀ। ਜੇ ਤੂੰ ਵਸਿਓ ਕਿਸੇ ਤੇ ਮਿਹਰ ਹੋ ਕੇ, ਉਹਦੀ ਭੁੱਖ ਦੀ ਆਉਣ ਮੁਕਾ ਦਿੱਤੀ।
ਹੋ ਜੇ ਤੂੰ ਤੱਕਿਆ ਜੀਵ ਦੇ ਮੁਰਦਿਆਂ ਨੂੰ, ਉਹ ਦਾਤਾ ਮੁਰਦਿਆਂ ਨੂੰ, ਸੁੱਤੀ ਉਹਨਾਂ ਦੀ ਅਣਖ ਜਗਾ ਦਿੱਤੀ। ਲੋੜਵੰਦ ਜੇ ਡਿੱਠਾ ਨਿਮਾਣਿਆਂ ਨੂੰ, ਤੂੰ ਤੇ ਰਾਸ ਵੀ ਸਾਰੀ ਲੁਟਾ ਦਿੱਤੀ।
ਉਹ ਚੋਟੀ ਉੱਤੇ ਖਿਲਾਰਿਆ ਉਸ ਨੂੰ ਤੂੰ, ਜਿਹਨੂੰ ਮੰਨੂ ਨੇ ਹਸੀ ਨਿਗਾਰ ਦਿੱਤਾ।
ਤੀਰ ਪੰਡੇ ਨੇ ਜਿਨ੍ਹਾਂ ਨੂੰ ਡੋਬਿਆ ਸੀ, ਤੇਰੇ ਖੰਡੇ ਨੇ ਉਹਨਾਂ ਨੂੰ ਤਾਰ ਦਿੱਤਾ, ਤੇਰੇ ਖੰਡੇ ਨੇ ਉਹਨਾਂ ਨੂੰ ਤਾਰ ਦਿੱਤਾ।
ਗੁਰੂ ਪਿਆਰੇ ਖਾਲਸਾ ਜੀ, ਅੱਜ ਮੱਸਿਆ ਦਾ ਸਮਾਗਮ ਹੈ। ਭੇਵੇ ਵਿੱਚ ਮੱਸਿਆ ਲੱਗਣੀ ਬੜੀ ਮੁਸ਼ਕਲ ਸੀ। ਜਿਨ੍ਹਾਂ ਨੇ ਜ਼ਮੀਨਾਂ ਖਰੀਦੀਆਂ, ਆਬਾਦ, ਇਹ ਧਰਤੀ ਕਿਵੇਂ ਆਬਾਦ ਹੋਈ, ਇਹ ਤੁਹਾਨੂੰ ਪਤਾ ਹੀ ਹੈ। ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਮਰਦਾਨਾ ਰਾਏ ਭੋਈ ਦੀ ਤਲਵੰਡੀ ਨਨਕਾਣਾ ਸਾਹਿਬ ਕਹਿੰਦੇ ਆ, ਸੱਚ ਦਾ ਪ੍ਰਚਾਰ ਕਰਨ ਵਾਸਤੇ ਘਰੋਂ ਤੁਰੇ। ਮਰਦਾਨੇ ਕੀਰਤਨ ਕੀਤਾ ਇੱਕ ਪਿੰਡ ਵਿੱਚ, ਸੁਣਨ ਵਾਲਾ ਕੋਈ ਨਹੀਂ ਆਇਆ, ਸੁਣਨ ਵਾਲਾ ਕੋਈ ਨਹੀਂ ਆਇਆ, ਕੀਰਤਨ ਸੁਣਨ ਵਾਲਾ। ਮਰਦਾਨਾ ਕੀਰਤਨ ਕੀਤੀ ਗਿਆ, ਬਾਬਾ ਸੁਣੀ ਗਿਆ। ਅਗਲੇ ਦਿਨ ਫੇਰ ਤੁਰਨਾ ਸੀ, ਆਖਿਆ, ਮਰਦਾਨਿਆ, ਇਹ ਪਿੰਡ ਵਸਦਾ ਰਹਿਣਾ ਚਾਹੀਦਾ ਹੈ। ਬਾਬਾ ਜੀ, ਇਹ ਗੱਲ ਕੀ ਹੈ? ਸਾਡੀ ਬੇਇੱਜ਼ਤੀ ਹੋਈ ਹੈ, ਰੱਬੀ ਬਾਣੀ ਨੂੰ ਗਾਇਨ ਕੀਤਾ ਹੈ, ਸਰੋਤਾ ਕੋਈ ਆਇਆ ਹੀ ਨਹੀਂ। ਓ ਮਰਦਾਨਿਆ, ਇਹ ਪਿੰਡ ਵਸਦਾ ਰਹਿਣਾ ਚਾਹੀਦਾ ਹੈ। ਅਗਲੇ ਪਿੰਡ ਫੇਰ ਗਏ, ਕੀਰਤਨ ਸ਼ੁਰੂ ਹੋਇਆ, ਸੁਣਨ ਵਾਲੇ ਬੜੇ ਆ ਗਏ, ਧੀਆਂ ਭੈਣਾਂ ਵੀ ਆਈਆਂ, ਮਰਦਾਨੇ ਦੀ ਸੇਵਾ ਕੀਤੀ, ਬਾਬਾ ਜੀ ਦੀ ਵੀ ਕੀਤੀ। ਗੁਰੂ ਪਿਆਰੇ ਖਾਲਸਾ ਜੀ, ਅਗਲੇ ਦਿਨ ਫੇਰ ਤੁਰਨਾ ਸੀ। ਮਰਦਾਨਿਆ, ਆਹ ਪਿੰਡ ਜਿਹੜਾ ਉੱਜੜ ਜਾਣਾ ਚਾਹੀਦਾ ਹੈ। ਬਾਬਾ, ਇਹ ਗੱਲ ਕੀ ਹੈ? ਸਾਡੀ ਇਹਨਾਂ ਨੇ ਇੱਜ਼ਤ ਕੀਤੀ ਹੈ, ਤੁਸੀਂ ਇਹਨਾਂ ਨੂੰ ਉਜਾੜਦੇ, ਬਰਬਾਦ ਕਰਦੇ ਜੇ। ਨਹੀਂ ਮਰਦਾਨਿਆ, ਤੈਨੂੰ ਸਮਝ ਨਹੀਂ ਆਉਂਦੀ। ਉਹ ਮਾੜੇ ਪਿੰਡਾਂ ਦੇ ਵਿੱਚ ਬੰਦੇ ਕਈ ਮਾੜੇ ਹੀ ਹੁੰਦੇ ਨੇ, ਉਹਨਾਂ ਦਾ ਜੀਵਨ ਹੀ ਨਹੀਂ ਹੁੰਦਾ। ਮਾੜੇ ਉੱਥੇ ਰਹਿਣ ਤੇ ਚੰਗੀ ਗੱਲ ਹੈ। ਜੇ ਚੰਗੇ ਪਿੰਡਾਂ ਦੇ ਬੰਦੇ ਉੱਜੜ ਵੀ ਜਾਣ ਤੇ ਦੋ ਦੋ ਚਾਰ ਚਾਰ ਜਿੱਥੇ ਜਾ ਕੇ ਜਾਣਗੇ, ਉਹਨਾਂ ਪਿੰਡਾਂ ਦਾ ਸੁਧਾਰ ਕਰ ਦੇਣਗੇ। ਮੇਰਾ ਕਹਿਣ ਦਾ ਭਾਵ ਹੈ, ਤੁਸੀਂ ਸਾਊ ਪਿੰਡਾਂ ਦੇ ਵਿੱਚ ਵਸੇ ਜੇ, ਵਿੱਚ ਪਰਦੇਸ ਮਿਲੇ ਬਾਦਸ਼ਾਹੀ, ਚਿੱਤ ਬਦਲਣ ਨੂੰ ਚਾਹਵੇ। ਚੰਗੇ ਪਿੰਡਾਂ ਦੇ ਵਸੇ ਹੋਏ ਚੰਗੇ ਹੀ ਕੰਮ ਕਰਨੇ ਸੀ ਨਾ, ਨਾਲ ਤੁਹਾਨੂੰ ਸੰਤ ਮਿਲ ਗਏ। ਬਾਬਾ ਹਰਬੰਸ ਸਿੰਘ ਮਿਲ ਗਿਆ, ਬਾਬਾ ਦਲੀਪ ਸਿੰਘ ਮਿਲ ਗਿਆ, ਬਾਬਾ ਜਿਉਣ ਸਿੰਘ ਮਿਲ ਗਿਆ, ਬਾਬਾ ਜਗੀਰ ਸਿੰਘ ਮਿਲਿਆ, ਬਾਬਾ ਗੁਰਮੁਖ ਸਿੰਘ ਮਿਲਿਆ। ਕਮਾਈ ਤੁਸਾਂ ਨੇਕ ਕੀਤੀ ਹੈ, ਪਰ ਵਰਤਣ ਵਾਲਾ ਕਿਸ ਤਰ੍ਹਾਂ? ਵਰਤਣ ਵਾਲੇ ਵੀ ਤੁਹਾਨੂੰ ਲੱਭ ਗਏ, ਚੰਗੇ ਸੰਤ ਵੀ ਇੱਥੇ ਆ ਗਏ। ਉਹਨਾਂ ਨਤੀਜਾ ਕੀ ਕੱਢਿਆ? ਗੁਰਦੁਆਰੇ ਦੀ ਸ਼ਾਨ ਬਣਾਈ, ਬਾਬੇ ਨਾਨਕ ਦੀ ਮਰਿਆਦਾ ਕਾਇਮ ਕੀਤੀ। ਬਾਬਾ ਜੀ ਬਾਉਲੀ ਸਾਹਿਬ ਇੱਥੇ ਭੇਵੇ ਬਹੁਤ ਇਕੱਠ ਹੁੰਦਾ ਸੀ। ਬਾਬਾ ਜੀ ਉੱਥੇ ਜਾਂਦੇ ਜਿੱਥੇ ਇਕੱਠ ਹੋਵੇ। ਅੱਜ ਦਾ ਇਕੱਠ ਮੱਸਿਆ ਦਾ ਐਨੀ ਮਾਲੂਮ ਹੁੰਦਾ ਜਿਵੇਂ ਅੰਮ੍ਰਿਤਸਰ ਲਾਉਣ ਲੱਗਾ, ਐ ਮਾਲੂਮ ਹੁੰਦਾ ਜਿਵੇਂ ਤਰਨਤਾਰਨ ਦੀਵਾਨ ਲਾਉਣ ਲੱਗਾ, ਐ ਮਾਲੂਮ ਲੱਗਾ ਮੈਂ ਮਹਾਰਾਜ ਦਾ ਕੀਰਤਨ ਗੋਇੰਦਵਾਲ ਕਰਨ ਲੱਗਾ। ਇਹ ਨਤੀਜਾ ਕਿੱਥੋਂ ਮਿਲਿਆ? ਚੰਗੇ ਸੰਤਾਂ ਤੋਂ ਮਿਲਿਆ, ਚੰਗੀ ਸੰਗਤ ਖਾਲਸਾ ਜੀ, ਇਹ ਆ ਚੰਗੇ ਬੰਦੇ ਜਿੱਥੇ ਵੀ ਜਾਂਦੇ ਨੇ, ਉਹਨਾਂ 'ਚ ਚੰਗੇ ਹੀ ਕੰਮ ਕਰਨੇ ਨੇ। ਆਓ ਬਈ, ਮੱਸਿਆ ਦੇ ਸਮਾਗਮ ਵਿੱਚ ਮੇਰੀਆਂ ਸਮਝਦਾਰ ਧੀਆਂ ਭੈਣਾਂ, ਮਾਤਾ ਭਾਗ ਕੌਰ ਜੈਸੀਆਂ, ਨੌਜਵਾਨ ਵੀਰ, ਸਰਦਾਰ ਸਾਹਿਬ ਜੀ, ਜਿਨ੍ਹਾਂ 'ਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨਜ਼ਰ ਆਉਂਦੇ ਨੇ। ਮਹਾਰਾਜ ਨੇ ਆਪ ਦਾ ਰੂਪ ਦਿੱਤਾ ਸਿੰਘ ਨਾਲ ਸ਼ੇਰ ਦਾ, ਸ਼ੇਰ ਦੀਆਂ ਮੁੱਛਾਂ ਹੁੰਦੀਆਂ ਨੇ। ਮਹਾਰਾਜ ਨੇ ਤੁਹਾਨੂੰ ਆਪ ਦਾ ਰੂਪ ਦਿੱਤਾ ਹੈ। ਤੁਹਾਡੇ ਅੱਗੇ ਮੇਰੀ ਬੇਨਤੀ ਨਿਮਰਤਾ ਨਾਲ, ਜੋ ਮੇਰੇ ਦਾਦਾ ਜੀ ਦਾ ਸਿੱਖੀ ਦਾ ਪਹਿਲਾ ਅਸੂਲ ਹੈ, ਅਸੂਲ ਦੇ ਮੁਤਾਬਕ ਸਹੀ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਨਾ ਬਈ, ਨੌਵੇਂ ਗੁਰੂ ਤੇਗ ਬਹਾਦਰ ਜੀ ਜੇ ਦਿੱਲੀ ਸ਼ਹੀਦ ਨਾ ਹੁੰਦੇ, ਧਰਮ ਦੀ ਗੱਲ ਮੁੱਕ ਜਾਂਦੀ। ਗੁਰੂ ਅਰਜਨ ਦੇਵ ਜੀ ਸ਼ਹੀਦ ਨਾ ਹੁੰਦੇ ਲਾਹੌਰ, ਕੋਈ ਸ਼ਹੀਦ ਦਾ ਰਸਮ ਰਿਵਾਜ ਹੀ ਨਾ ਚੱਲਦਾ। ਇਹ ਝੂਠੀ ਜਿਹੀ ਗੱਲ ਹੈ, ਵਾਰਿਸ ਸ਼ਾਹ ਨੇ ਹੀਰ ਲਿਖੀ ਹੈ। ਉਹ ਕਹਿੰਦਾ, ਵਾਰਸ ਨਬੀ ਦਾ ਦੰਦ ਸ਼ਹੀਦ ਹੋਇਆ, ਤਕਦੀਰ ਨਾ ਕਿਸੇ ਤੋਂ ਹਟਦੀ ਹੈ। ਜੇ ਇਸ ਗੱਲ ਦਾ ਮੈਂ ਤਰਜਮਾ ਕਰਾਂ, ਮੇਰਾ ਟਾਈਮ ਜਿਹੜਾ 1 ਘੰਟਾ ਮੁੱਕ ਜਾਵੇਗਾ। ਨੌਜਵਾਨ ਬੱਚੇ ਨੇ, ਇਹਨਾਂ ਦੀ ਆਵਾਜ਼ ਬਹੁਤੀ ਪੇਸ਼ ਕਰਨੀ ਹੈ। ਮੈਂ ਇਹ ਨਹੀਂ ਵੀ ਕਥਾ ਹੀ ਰੱਖ ਦੇਣੀ, ਮੈਨੂੰ ਪਤਾ ਹੈ ਪਰ ਇੰਨਾ ਟਾਈਮ ਹੈ ਤੇ ਉੱਤੋਂ ਜਥਾ ਵੀ ਆਉਣਾ ਹੈ। ਗੁਰੂ ਪਿਆਰੇ ਖਾਲਸਾ ਜੀ, ਇਸ ਵਾਸਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਤਿਆਰ ਨਾ ਕਰਦੇ, ਮੱਸਿਆ ਵਾਲੇ ਦਿਨ ਆਏ, ਤੁਹਾਡਾ ਉਦਮ ਹੈ, ਇਸ਼ਨਾਨ ਕਰਦੇ, ਤੰਦਰੁਸਤੀ ਮਿਲਦੀ ਹੈ, ਦਾਤਾਂ ਮਿਲਦੀਆਂ ਨੇ, ਸਾਰੀਆਂ ਚੀਜ਼ਾਂ ਨੂੰ ਅੰਮ੍ਰਿਤ ਦੀ ਦਾਤ ਵੀ ਇੱਥੇ ਅੰਮ੍ਰਿਤ ਵੀ ਤਿਆਰ ਕੀਤਾ ਜਾਂਦਾ ਹੈ। ਮਤਲਬ ਇਹ ਚੰਗੇ ਸੰਤਾਂ ਦਾ ਉਦਮ ਹੈ, ਤੁਸੀਂ ਉਦਮ ਨਾਲ ਪਹੁੰਚ ਗਏ ਜੇ। ਤਾਂ ਸੁਣਨਾ ਬਈ, ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਤਿਆਰ ਕੀਤਾ, ਦਾਤ ਦਿੱਤੀ, ਇਹ ਵੀ ਖੁਸ਼ਕਿਸਮਤ ਹੈ, ਉਹਨਾਂ ਦੀ ਦੇਣ ਹੈ। ਹੁਣ ਸਾਰੀਆਂ ਗੱਲਾਂ ਦੇ ਇੰਨੇ ਟਾਈਮ ਵਿੱਚ ਨਹੀਂ ਕੀਤੀਆਂ ਜਾਂਦੀਆਂ, ਛੋਟਾ ਪ੍ਰਚਾਰ ਹੈ। ਔਰੰਗਜ਼ੇਬ ਦਰਿੰਦਾ ਬਾਦਸ਼ਾਹ ਹੋਇਆ। ਦਰਿੰਦਾ ਹਲਕੇ ਨੂੰ ਕਹਿੰਦੇ ਨੇ। ਜਿਹੜਾ ਹਲਕਾ ਹੋਵੇ, ਕੁੱਤਾ ਰੱਖਿਆ ਹੋਵੇ, ਆਪਦੇ ਘਰਦਿਆਂ ਨੂੰ ਵੀ ਵੱਢ ਲੈਂਦਾ ਹੈ, ਪਸ਼ੂਆਂ ਨੂੰ ਵੀ ਵੱਢ ਜਾਂਦਾ, ਲਿਹਾਜ਼ ਨਹੀਂ, ਹਲਕਾ ਹੋ ਗਿਆ। ਔਰੰਗਜ਼ੇਬ ਦਰਿੰਦਾ ਬਾਦਸ਼ਾਹ ਹੈ। ਉਹਨੇ ਭੈਣ ਜਹਾਨ ਆਰਾ ਨੂੰ ਕੈਦ ਕੀਤਾ ਹੈ। ਉਹਨੇ ਚਾਚੇ ਬਾਬੇ ਦੇ ਪੁੱਤਰ ਮਾਰ ਦਿੱਤੇ ਨੇ। ਪਿਓ ਸ਼ਾਹਜਹਾਨ ਨੂੰ ਕੈਦ ਕੀਤਾ ਹੈ। ਭਰਾ ਦਾ ਖੂਨ, ਪਿਓ ਨੇ ਪਾਣੀ ਮੰਗਿਆ, ਖੂਨ ਭੇਜਿਆ। ਐਡਾ ਜ਼ਾਲਮ ਕੀ ਕਹਿੰਦਾ? ਆਂਹਦਾ, ਮੈਂ ਇੱਕ ਮਜ਼ਹਬ ਬਣਾਉਣਾ ਹੈ। ਫੇਰ ਗੁਰੂ ਪਿਆਰੇ ਖਾਲਸਾ ਜੀ, ਇੱਕ ਮਜ਼ਹਬ ਬਣਾਉਣ ਵਾਸਤੇ ਸਵਾ ਸਵਾ ਮਣ ਜੰਝੂ ਲਾਹੁਣੇ, ਗੁਰੂ ਪਿਆਰੇ ਖਾਲਸਾ ਜੀ, ਮੰਦਰ ਢਾਹੁਣੇ, ਅੱਜ ਤੱਕ ਨਿਸ਼ਾਨੀਆਂ ਨੇ, ਉੱਤੇ ਮਸੀਤਾਂ ਉਸਾਰ ਦੇਣੀਆਂ। ਇਸੇ ਦੁੱਖ ਤੋਂ ਤੰਗ ਆ ਕੇ ਕਸ਼ਮੀਰ ਦੇ ਹਿੰਦੂ ਨੌਵੇਂ ਗੁਰੂ ਤੇਗ ਬਹਾਦਰ ਅਨੰਦਪੁਰ ਆਏ। ਕੀ ਕਹਿੰਦੇ ਬਾਈ?
ਹਾਲਤ ਗੁਰੂ ਜੀ ਸੁਣੋ ਕਸ਼ਮੀਰ ਦੀ, ਦੁਖੀਆਂ ਦੀ ਹਾਂ ਜਾਵੇ ਸੀਨਾ ਚੀਰਦੀ, ਦੁਖੀਆਂ ਦੀ ਹਾਂ ਜਾਵੇ ਸੀਨਾ ਚੀਰਦੀ।
ਓ ਠਾਰ ਦੇਵੋ ਛਾਤੀ ਜ਼ੁਲਮੀ ਤਪਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਉਹ ਹਾਲਤ ਗੁਰੂ ਜੀ ਸੁਣੋ ਕਸ਼ਮੀਰ ਦੀ, ਦੁਖੀਆਂ ਦੀ ਹਾਂ ਜਾਵੇ ਸੀਨਾ ਚੀਰਦੀ, ਦੁਖੀਆਂ ਦੀ ਹਾਂ ਜਾਵੇ ਸੀਨਾ ਚੀਰਦੀ।
ਓ ਠਾਰ ਦੇਵੋ ਛਾਤੀ ਜ਼ੁਲਮੀ ਤਪਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਉਹ ਚੱਲਣ ਹਕੂਮਤੀ ਗਲੇ ਤੇ ਛੁਰੀਆਂ, ਦੇਵੀਆਂ ਕਬੂਲੀ ਸ਼ਾਰਾ ਜਾਣ ਤੁਰੀਆਂ, ਦੇਵੀਆਂ ਕਬੂਲੀ ਸ਼ਾਰਾ ਜਾਣ ਤੁਰੀਆਂ।
ਓ ਲਾਲਚ ਨੇ ਮੱਤ ਮਾਰੀ ਘਬਰਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਇਹ ਜਾਪਦੀਆਂ ਹੋ ਗਈਆਂ ਬੇਈਮਾਨਣਾ, ਜਾਪਦੀਆਂ ਹੋ ਗਈਆਂ ਬੇਈਮਾਨਣਾ, ਕਾਲਕਾ ਤੇ ਚੰਡਕਾ ਮੁਸਲਮਾਨਣਾ, ਕਾਲਕਾ ਤੇ ਚੰਡਕਾ ਮੁਸਲਮਾਨਣਾ।
ਅਜੀਸ਼ਨ ਰਹੂ ਨਾ ਧਰਮੋਂ ਮਰਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਓ ਵਿਆਹ ਮੁਕਲਾਵੇ ਬਿਨਾਂ ਦਾਜ ਜਰਾਂ ਦੇ, ਲੁੱਟੀ ਦੇ ਹੁਸਨ ਹਿੰਦੂਆਂ ਦੇ ਘਰਾਂ ਦੇ, ਲੁੱਟੀ ਦੇ ਹੁਸਨ ਹਿੰਦੂਆਂ ਦੇ ਘਰਾਂ ਦੇ।
ਓ ਕੋਈ ਡੋਲੀ ਲੈ ਗਿਆ ਕਿਸੇ ਦੇ ਵਿਆਹਿਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਉਹ ਸੰਖ ਘੜਿਆਲ ਨਿੱਤ ਨੇ ਝਗੜਦੇ, ਮੰਦਰਾਂ ਦੇ ਵਿੱਚ ਮੱਥੇ ਸਾਂ ਰਗੜਦੇ, ਮੰਦਰਾਂ ਦੇ ਵਿੱਚ ਮੱਥੇ ਸਾਂ ਰਗੜਦੇ।
ਨੱਪੀ ਗਈ ਕਰਾਮਾਤ ਤੇਗ ਦੇ ਦਬਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਉਹ ਵਿਆਹ ਮੁਕਲਾਵੇ ਬਿਨ ਦਾਜ ਜਰਾਂ ਦੇ, ਲੁੱਟੀ ਦੇ ਹੁਸਨ ਹਿੰਦੂਆਂ ਦੇ ਘਰਾਂ ਦੇ, ਲੁੱਟੀ ਦੇ ਹੁਸਨ ਹਿੰਦੂਆਂ ਦੇ ਘਰਾਂ ਦੇ।
ਓ ਕੋਈ ਡੋਲੀ ਲੈ ਗਿਆ ਕਿਸੇ ਦੇ ਵਿਆਹਿਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਇਹ ਗੈਰਤ ਅਣਖ ਛੱਡੀ ਬਾਈ ਧਾਰੀਆਂ, ਗੈਰਤ ਅਣਖ ਛੱਡੀ ਬਾਈ ਡੋਲੇ ਦੇਣ ਸ਼ਾਹ ਨੂੰ ਕੰਨਿਆ ਕੁਆਰੀਆਂ, ਡੋਲੇ ਦੇਣ ਸ਼ਾਹ ਨੂੰ ਕੰਨਿਆ ਕੁਆਰੀਆਂ।
ਓ ਪੁੱਛਿਆ ਨਾ ਜਾਵੇ ਮਾਰ ਕੇ ਮੁਕਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਓ ਮੰਗ ਮੰਗੇ ਭਾਰਤ ਸਿਰਾਂ ਦੇ ਫੀਸ ਦੀ, ਰੱਖ ਲੋ ਰੱਖੀ ਦੀ ਦੇ ਕੇ ਬਲੀ ਸੀਸ ਦੀ, ਰੱਖ ਲੋ ਰੱਖੀ ਦੀ ਦੇ ਕੇ ਬਲੀ ਸੀਸ ਦੀ।
ਓ ਗਈ ਨਾ ਸਾਡੀ ਪੇਸ਼ ਬਾਹਮਣਾਂ ਦੇ ਜਾਇਆਂ ਦੀ,
ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਖਾਲਸਾ ਜੀ, ਕਸ਼ਮੀਰ ਦੇ ਹਿੰਦੂ ਆਏ, ਇਹਨਾਂ ਦਾ ਆਗੂ ਕਿਰਪਾ ਦਾਸ ਹੈ। ਨੌਵੇਂ ਗੁਰੂ ਤੇਗ ਬਹਾਦਰ ਜੀ ਸੁਣੀ ਜਾਂਦੇ ਨੇ। ਗੋਬਿੰਦ ਰਾਏ ਦੀ ਉਮਰ 8.5 ਸਾਲ ਦੀ ਹੈ। ਗੋਬਿੰਦ ਰਾਏ ਦਾ ਇੱਕ ਵਿਆਹ ਹੋਇਆ ਹੈ, ਉਹ ਜੀਤੋ ਦੇ ਨਾਲ ਵਿਆਹ ਹੋਇਆ ਹੈ। ਗੋਬਿੰਦ ਰਾਏ 6.5 ਸਾਲ ਦੇ ਸਨ। ਜਿਹੜੀ ਜੀਤੋ ਹੈ ਲਾਹੌਰ ਤੋਂ, ਹਰਜੱਸ ਖੱਤਰੀ ਆਇਆ, ਉਹਨਾਂ ਦੋਵਾਂ ਜਣਿਆਂ ਸਲਾਹ ਕਰਕੇ ਖਾਲਸਾ ਜੀ ਬੇਨਤੀ ਕੀਤੀ ਭਈ ਸਾਡੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰ ਲਓ। ਖਾਲਸਾ ਜੀ, ਮੂਲ ਨਾਲੋਂ ਵਿਆਜ ਪਿਆਰਾ ਹੈ। ਉਸ ਵੇਲੇ ਨਾਨਕੀ ਵੀ ਹੈਗੀ ਹੈ। ਕੌਣ ਨਾਨਕੀ? ਬਾਬੇ ਨਾਨਕ ਦੀ ਭੈਣ ਨਹੀਂ, ਨੌਵੇਂ ਗੁਰੂ ਤੇਗ ਬਹਾਦਰ ਜੀ ਔਰ ਉਹਨਾਂ ਦੀ ਮਾਤਾ ਨਾਨਕੀ ਹੈ। ਔਰ ਉਹਨਾਂ ਲਾਲ ਚੰਦ ਖੱਤਰੀ ਗੁਜਰੀ ਜੀ ਗੋਬਿੰਦ ਰਾਏ ਦੀ ਮਾਤਾ ਵੀ ਹੈ। ਅਜੇ ਵਿਆਹ ਨੂੰ 2 ਸਾਲ ਹੋਏ ਨੇ ਵਿਆਹ ਹੋਇਆ। ਕਦੋਂ ਹੋਇਆ? ਹਰਜੱਸ ਨੇ ਆਖਿਆ, ਲਾਹੌਰ ਜੰਝ ਆਵੇ ਤੇ ਮੇਰਾ ਲਾਣਾ ਬੜਾ ਹੈ, ਭਾਈਚਾਰਾ ਬੜਾ ਹੈ, ਦਾਜ ਦੇਣਾ ਮੈਂ। ਨੌਵੇਂ ਗੁਰੂ ਤੇਗ ਬਹਾਦਰ ਜੀ ਨੇ ਸਿਰ ਫੇਰ ਦਿੱਤਾ, ਰਿਸ਼ਤਾ ਪ੍ਰਵਾਨ ਹੈ, ਪਰ ਜੰਝ ਨਹੀਂ ਲਾਹੌਰ ਜਾਣੀ, ਜੰਝ ਲੁੱਟੀ ਜਾਣੀ ਹੈ। ਮਸੰਦ ਵਿਗੜੇ ਨੇ, ਧੀਰ ਮੱਲ, ਰਾਮ ਰਾਏ ਦਾ ਭਰਾ ਹਰਜੀ, ਇਹਨਾਂ ਨੇ ਅੰਮ੍ਰਿਤਸਰ ਤੋਂ ਪਹਿਲੋਂ ਆਉਣਾ, ਜੰਝ ਲੁੱਟੀ ਜਾਣੀ, ਅਸਾਂ ਨਹੀਂ ਜਾਣਾ। ਹਰਜੱਸ ਕਹਿੰਦਾ ਫੇਰ? ਮਹਾਰਾਜ ਕਹਿੰਦੇ ਫਿਰ ਲਾਹੌਰ ਇੱਧਰ ਬਣਾ ਲੈਂਦੇ ਆਂ। ਆਹ ਗੁਰੂ ਦਾ ਲਾਹੌਰ ਜਿਹੜਾ ਬਣਿਆ, ਉਦੋਂ ਬਣਿਆ। ਉਸ ਸਮੇਂ ਦਾ ਆਨੰਦ ਕਾਰਜ ਇਹ ਨਹੀਂ ਜਿਵੇਂ ਹੁਣ ਆਨੰਦ ਕਾਰਜ ਹੁੰਦਾ ਹੈ, ਪਤਾ ਨਹੀਂ ਬੇਦੀ ਨਾਲ ਜਾਂ ਕਿਸ ਤਰ੍ਹਾਂ ਹੈ। ਉਸ ਵੇਲੇ ਦੀਆਂ ਲਾਵਾਂ ਹੋਣੀਆਂ, 2 ਸਾਲ ਵਿਆਹ ਹੋਏ ਨੇ, ਗੁਰੂ ਦਾ ਲਾਹੌਰ ਉਦੋਂ ਆਨੰਦਪੁਰ ਤੋਂ ਬਣਿਆ।
ਹੁਣ ਮਹਾਰਾਜ ਸੋਚਦੇ ਨੇ ਨੌਵੇਂ ਗੁਰੂ ਤੇਗ ਬਹਾਦਰ ਜੀ, ਤੇ ਚਾਰ ਜੀ ਨੇ, ਕੌਣ? ਨਾਨਕੀ ਹੈ, ਮਾਤਾ ਵੀ ਹੈ, ਘਰ ਵਾਲੀ ਜੀਤੋ ਵੀ ਹੈ, ਆਪ ਵੀ ਮਾਸੂਮ ਛੋਟੇ 8.5 ਸਾਲ ਦੇ ਨੇ। ਤੇ ਗੱਲ ਮਸਲਾ ਧਰਮ ਦਾ ਆ ਗਿਆ। ਜਿਸ ਬੰਦੇ ਵਿੱਚ ਧਰਮ ਹੈ, ਉਸੇ ਵਿੱਚ ਸ਼ਰਮ ਹੈ। ਜਿਹਦੇ ਵਿੱਚ ਸ਼ਰਮ ਹੈ, ਉਹਦੇ ਵਿੱਚ ਧਰਮ ਹੈ। ਹੁਣ ਜਿਹੜਾ ਧਰਮ ਹੈ ਕਿਸੇ ਵੇਖਿਆ, ਉਹ ਧਰਮ ਇੱਕ ਜ਼ਿੰਦਗੀ ਦਾ ਧੁਰਾ ਹੈ। ਉਹ ਭਲਿਆ ਲੋਕਾ, ਆਪਦੇ ਧਰਮ ਤੇ ਖਲੋਤਾ ਰਹਿ ਓਏ। ਤੇਰੀ ਮੈਂ ਜ਼ਮੀਨ ਬੈ ਲਈ ਹੈ, ਸੌਦਾ ਮੇਰਾ ਤੇਰਾ ਪੱਕਾ, ਕਿਉਂ ਡੋਲਣਾ ਹੈ? ਆਪ ਤੇ ਧਰਮ ਤੇ ਖਲੋ। ਧਰਮ ਇੱਕ ਇਹੋ ਜਿਹੀ ਚੀਜ਼ ਹੈ, ਇਹ ਜ਼ਿੰਦਗੀ ਦਾ ਧੁਰਾ ਹੈ। ਇੱਕ ਮੈਂ ਬੇਨਤੀ ਕਰਦਾ, ਖਾਲਸਾ ਜੀ, ਭੈਣ ਜੀ, ਵੱਧ ਚੜ੍ਹ ਕੇ ਗੁਰੂ ਘਰ ਦੇ ਲੰਗਰਾਂ ਦੀ ਸੇਵਾ ਕਰੋ, ਇਮਾਰਤਾਂ ਵਿੱਚ ਹਿੱਸਾ ਪਾਓ। ਮੱਸਿਆ ਦੇ ਇਸ਼ਨਾਨ ਕੀਤੇ ਨੇ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ, ਇਸ ਵੇਲੇ ਦੀ ਹਾਜ਼ਰੀ ਮਹਾਰਾਜ ਲੇਖੇ ਲਾਵੇ। ਖਾਲਸਾ ਜੀ, ਇਤਿਹਾਸ ਨਾਲ ਮਨ ਜੋੜ ਲਓ, ਪ੍ਰੇਮ ਨਾਲ ਸੁਣਨਾ ਜੀ। ਨੌਵੇਂ ਗੁਰੂ ਤੇਗ ਬਹਾਦਰ ਜੀ ਚੁੱਪ ਹੈ। ਬਾਣੀ ਵਿੱਚ ਗੁਰਦੇਵ ਮਾਤਾ, ਗੁਰਦੇਵ ਪਿਤਾ, ਇਹ ਹੁਣ ਦੋਵੇਂ ਚੀਜ਼ਾਂ ਛੱਡਣੀਆਂ ਪੈਣੀਆਂ ਸੀ। ਵਿਛੋੜਾ ਬੜਾ ਭੈੜਾ ਹੈ। ਗੋਬਿੰਦ ਰਾਏ ਕਹਿੰਦੇ, ਮਹਾਰਾਜ ਉਦਮ ਕਰੋ, ਕਸ਼ਮੀਰ ਦੇ ਪੰਡਤ ਆਏ ਨੇ, ਕਰੋ ਧਰਮ ਦੀ ਰਾਖੀ। ਗੋਬਿੰਦ ਰਾਏ 8.5 ਸਾਲ ਦੀ ਉਮਰ ਸੰਬੋਧਨ ਕਰਦੇ, ਤੇਗ ਬਹਾਦਰ ਜੀ ਦੀ ਉਮਰ 54 ਸਾਲ ਦੀ ਕੀ ਕਹਿ ਰਹੀ ਹੋਈ।
ਆਖਿਆ ਗੋਬਿੰਦ ਮੁਰਗਿੰਦ ਨੇ, ਧਰਮ ਦੀ ਬਾਪੂ ਜਿੰਦ ਨੇ, ਏਦਾਂ ਨਹੀਂ ਬਚਣਾ ਹਿੰਦ ਨੇ, ਰਹਿਣਾ ਦਿਨ ਚਾਰ ਨਹੀਂ, ਕੁਰਬਾਨੀ ਬਿਨ ਖੁੰਡੀ ਹੋਣੀ, ਜ਼ਾਲਮ ਤਲਵਾਰ ਨਹੀਂ, ਕੁਰਬਾਨੀ ਬਿਨ ਖੁੰਡੀ ਹੋਣੀ।
ਇਹ ਹੋਗਾ ਪ੍ਰਧਾਨ ਪਾਪ ਜੀ, ਦੁਨੀਆ ਦੇ ਵਿੱਚ ਬਾਪ ਜੀ, ਆਗੂ ਹੁਣ ਬਣੋ ਆਪ ਜੀ, ਕੌਮ ਇਸ ਢਿੱਲੀ ਦੇ, ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਓ ਤੁਹਾਡੇ ਬਿਨ ਹੋਰ ਕਿਹੜਾ ਤਾਰੂਗਾ ਡੁੱਬਦਾ ਬੇੜਾ, ਉੱਜੜ ਜਾਂਦਾ ਵਿਹੜਾ ਜ਼ਿੰਦਗੀ ਦੇ ਬਾਗਾਂ ਦਾ, ਲੁੱਟੀ ਦਾ ਰੋਜ਼ ਹੁਸਨ ਹੈ ਸੱਜਰੇ ਸੁਹਾਗਾਂ ਦਾ, ਲੁੱਟੀ ਦਾ ਰੋਜ਼ ਹੁਸਨ ਹੈ।
ਓ ਇਹਨਾਂ ਦਾ ਧਰਮ ਬਚਾਵੋ, ਆਪ ਦਾ ਸੀਸ ਘਟਾਵੋ, ਆਵੀ ਦੇ ਵਿੱਚੋਂ ਬਚਾਵੋ ਬੱਚੇ ਜਾਂ ਬਿੱਲੀ ਦੇ, ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਓ ਧਰਮ ਦੇ ਠੇਕੇਦਾਰ, ਉਹ ਵੀ ਬਣ ਗਏ ਗੱਦਾਰ, ਸ਼ਰ੍ਹਾ ਦਾ ਪ੍ਰਚਾਰ, ਦੇਵਤੇ ਲੁਕ ਗਏ ਨੇ, ਰਾਜੇ ਮਹਾਰਾਜੇ ਅੱਗੇ ਦੀਨ ਦੇ ਝੁਕ ਗਏ ਨੇ, ਰਾਜੇ ਮਹਾਰਾਜੇ ਅੱਗੇ।
ਉਹ ਹਿੰਦੂਆਂ ਦੇ ਪਕੜ ਹਜੂਮ, ਮਾਰੀ ਦੇ ਨਿਤ ਮਜਲੂਮ, ਬੇਗੁਨਾਹ ਦਾ ਖੂਨ ਵਗਦਾ ਦਿਲ ਹਿੱਲੀ ਦੇ। ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਉਹ ਸਾਧ ਫੜ ਛੱਡੇ ਦੋਸ਼ੀ, ਮਰਦੀ ਜਨਤਾ ਫਰੋਸ਼ੀ, ਹੁੰਦੀ ਅਜ਼ਮਤ ਫਰੋਸ਼ੀ, ਐਕਟਰ ਸਾਰੂਲ ਦੇ ਕਰ ਲੈ ਮਹਤਹਿਤ ਲੋਕੀ, ਨਬੀ ਰਸੂਲ ਦੇ ਕਰ ਲੈ ਮਾਤਹਿਤ ਲੋਕੀ।
ਉਹ ਨਾਗਾਂ ਦੇ ਸਿਰ ਤੋਂ ਮਣੀਆਂ, ਤੰਦਾਂ ਦੀਆਂ ਲੱਥਣ ਤਣੀਆਂ, ਮਾਰੀ ਦੇ ਬਾਹਮਣ ਬਣੀਆਂ ਰੋਜ਼ ਸਿਰ ਛਿੱਲੀ ਦੇ। ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਹੋ ਦੇਵਤਿਆਂ ਮੁਖ ਛੁਪਾ ਲੈ, ਦੇਵਤਿਆਂ ਮੁਖ ਛੁਪਾ ਲੈ, ਢਹਿੰਦੇ ਨਿਤ ਮੰਦਰ ਸ਼ਿਵਾਲੇ, ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ, ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਬਲੀ ਪਿਤਾ ਜੀ।
ਉਹ ਬਾਜੀ ਸਿਰ ਧੜ ਦੀ ਲਾ ਕੇ, ਜੀਵਨ ਦੀ ਜੋਤ ਬੁਝਾ ਕੇ, ਸ਼ਾਹ ਦੀ ਤੇਗ ਨੂੰ ਜਾ ਕੇ ਟੰਗੋ ਨਾਲ ਕਿੱਲੀ ਦੇ। ਦੇ ਦਿਓ ਬਲੀ ਸੀਸ ਦੀ ਜਾ ਕੇ।